ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਜੋ ਸੁਪਨਾ ਦੇਖਿਆ ਸੀ ਕਿ ਪਾਣੀ ਦੇ ਵਿੱਚ ਬੱਸ ਚਲਾਈ ਜਾਏਗੀ, ਅੱਜ ਉਸ ਸੁਪਨੇ ਨੂੰ ਅਸੀਂ ਵੀ ਸਾਕਾਰ ਹੁੰਦਿਆਂ ਦੇਖਿਆ ਔਰ ਸਾਡੇ ਕੈਮਰੇ ਰਾਹੀਂ ਤੁਸੀਂ ਵੀ ਦੇਖੋਗੇ। ਪਰ ਇਸ ਬੱਸ ਦੇ ਵਿੱਚ ਜੋ ਸਫ਼ਰ ਕਰਕੇ ਆਏ ਨੇ ਟੂਰਿਜ਼ਮ ਡਿਪਾਰਟਮੈਂਟ ਦੇ ਡਾਇਰੈਕਟਰ ਨਵਜੋਤਪਾਲ ਸਿੰਘ, ਉਹਨਾਂ ਨੂੰ ਪੁੱਛਦੇ ਹਾਂ। ਸਭ ਤੋਂ ਪਹਿਲਾਂ ਤਾਂ ਸਰ, ਇਹ ਕਿੱਦਾਂ ਦਾ ਅਨੁਭਵ ਰਿਹਾ ਤੁਹਾਡੇ ਵਾਸਤੇ?
ਇਹ ਅ, ਬੜਾ ਮਜ਼ਾ ਆਇਆ, ਅ, ਨਵਾਂ ਐਕਸਪੀਰੀਅੰਸ ਸੀਗਾ। ਅ, ਮੈਂ ਪਹਿਲੀ ਵਾਰੀ ਅ, ਇਹੋ ਜਿਹਾ ਐਕਸਪੀਰੀਅੰਸ ਦੇ ਵਿੱਚੋਂ ਨਿਕਲ- ਨਿਕਲੇ ਐਂਡ ਬਿਲਕੁਲ ਅੰਦਰ ਜਾ ਕੇ ਤਾਂ ਕਿਸ਼ਤੀ ਹੀ ਬਣ ਜਾਂਦੀ ਹੈ ਬੱਸ। ਇਨਫੈਕਟ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਦ- ਜਦੋਂ ਇਹ ਬੱਸ ਬਾਹਰ ਸੀ, ਕਈ ਅ, ਉਲਟ ਬੋਲ ਰਹੇ ਸਨ, ਉਹਨਾਂ ਨੂੰ ਸਾਰਿਆਂ ਨੂੰ ਚੁੱਪ ਕਰਾ ਦਿੱਤਾ। ਇਨਫੈਕਟ ਜਦੋਂ ਬਾਹਰ ਖੜੀ ਹੈ ਤਾਂ ਮੈਂ ਦੇਖ ਰਿਹਾ ਸੀ ਇੱਕ ਬੰਦਾ ਇਹਦਾ ਪੱਤਰਾ ਮੋੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹ ਤੋਂ ਮੁੜਿਆ ਨਹੀਂ ਤੇ ਫਿਰ ਇੱਧਰ ਉੱਧਰ ਐਮਬੈਰਸ ਹੋ ਕੇ ਆਪਣੇ ਆਪ ਖੱਬੇ ਸੱਜੇ ਨਿਕਲ ਗਿਆ ਉਹ। ਬਟ ਓਵਰਆਲ ਬਹੁਤ ਮਜ਼ੇਦਾਰ ਐਕਸਪੀਰੀਅੰਸ ਰਿਹਾ।
ਜੋ ਲੋਕ ਇਸ ਦੇ ਵਿੱਚ ਜਾਣਗੇ, ਕਿੰਨੀ ਦੇਰ ਦਾ ਸਫ਼ਰ ਹੈ ਔਰ ਉਹਨਾਂ ਦੀ ਸੇਫਟੀ ਲਈ ਕੀ ਕੀ ਮੈਯਰਸ ਜਿਹੜੀਆਂ ਨੇ?
ਇਹਦੀ ਅ, ਬ- ਅ, ਬੱਸ ਦੇ ਵਿੱਚ ਲਾਈਫ ਜੈਕਟਸ ਹੈਗੀਆਂ ਨੇ। ਅ, ਜਿਸ ਤਰ੍ਹਾਂ ਕਿ ਹਵਾਈ ਜਹਾਜ਼ ਦੇ ਵਿੱਚ ਤੁਹਾਨੂੰ ਅ, ਸਾਰੇ ਸੇਫਟੀ ਮੈਜਰਸ ਕਰਾਏ ਜਾਂਦੇ ਆ, ਸੇਮ ਵੇ ਇਸ ਬੱਸ ਦੇ ਵਿੱਚ ਜਦੋਂ ਇਹ ਪਾਣੀ ਜਾਣ ਤੋਂ ਪਹਿਲਾਂ ਸਾਰੇ ਤੁਹਾਨੂੰ ਲਾਈਫ ਜੈਕਟਸ ਪਵਾਈਆਂ ਜਾਣਗੀਆਂ ਐਂਡ ਟੋਟਲੀ ਸੇਫ ਹੈ। ਇਸ ਤੋਂ ਇਲਾਵਾ ਅ, ਸਾਡੇ ਕੋਲੇ ਅ, ਜਿਹੜੀ ਇੱਕ ਸਪੀਡ ਬੋਟ ਵੀ ਹੋਊਗੀ in case of any emergency. Emergency ਇੱਥੇ ਅ, ਹੋਰ ਤਾਂ ਕੁਝ ਪ੍ਰੋਬਲਮ ਨਹੀਂ ਹੋ ਸਕਦੀ। ਇਹ ਇਹ ਜਿਹੜੀ ਬੱਸ ਹੈ, ਅ, ਇਹਦਾ ਅ, ਜ- ਜਿਹੜੇ ਟੈਕਨੋਲੋਜੀ ਨਾਲ ਬਣੀ ਵੀ ਹੈ, ਇਹਦਾ ਸ- ਇਹਦੇ ਵਿੱਚ ਪਾਣੀ ਆਉਣਾ ਨਾਮੁਮਕਿਨ ਹੈ। ਓਨਲੀ ਪ੍ਰੋਬਲਮ ਇੱਥੇ ਜਿਹੜੀ ਹੈਗੀ ਹੈ, ਉਹ ਹੈਗੀ ਹੈ ਵਾਟਰ ਹਾਈਸਿੰਥ ਦੀ, ਕਿ ਵਿੱਚ ਜਾ ਕੇ ਕਿਤੇ ਵਾਟਰ ਹਾਈਸਿੰਥ ਇਹਦੇ ਪ੍ਰੋਪੈਲਰ 'ਚ ਫਸ ਜੇ ਜਾਂ ਜਿਹੜਾ ਸੈਂਡ ਬੈਂਕਸ ਹੈਗੇ ਆ, ਕਿਉਂਕਿ ਅ, ਦਰਿਆ ਹੈ ਇਹ, ਜਿਹੜੇ ਸੈਂਡ ਬੈਂਕਸ ਕਦੀ ਅ, ਜਿਹੜਾ ਮੀਐਂਡਰਿੰਗ ਇਫੈਕਟ ਹੈ, ਦਰਿਆ ਆਪਣਾ ਰੁਖ ਬਦਲਦਾ ਰਹਿੰਦਾ। ਐਜ਼ ਅ ਰਿਜ਼ਲਟ ਉਹ ਥੋੜ੍ਹਾ ਜਿਹਾ ਕੇਅਰਫੁਲ ਹੋਣਾ ਪਊਗਾ, ਬਟ ਟਾਈਮ ਟੂ ਟਾਈਮ ਅਸੀਂ ਸਰਵੇ ਕਰਦੇ ਰਵਾਂਗੇ ਕਿ ਜੇ ਜਿਹੜਾ ਰੇਤਾ ਹੈ ਆਪਣਾ ਰੁਖ ਬਦਲ ਰਿਹਾ ਹੈ ਤਾਂ ਅਸੀਂ ਦੂਜੇ ਅਸੀਂ ਵੀ ਉਸ ਤਰ੍ਹਾਂ ਆਪਣੀ ਵੀ ਡਾਇਰੈਕਸ਼ਨ ਬਦਲ ਲਾਂਗੇ।
ਜਿਸ ਤਰ੍ਹਾਂ ਕੱਲ ਇਸ ਦੀ ਰਸਮੀ ਸ਼ੁਰੂਆਤ ਡਿਪਟੀ ਸੀਐਮ ਕਰ ਰਹੇ ਨੇ, ਕੀ ਸੁਖਬੀਰ ਬਾਦਲ ਵੀ ਇਸ ਬੱਸ ਦੇ ਵਿੱਚ ਸਫ਼ਰ ਕਰਨਗੇ?
ਅ, ਇਹ ਤਾਂ ਕੱਲ ਪਤਾ ਲੱਗੂਗਾ। ਅ, ਹਲੇ ਤੱਕ ਤਾਂ ਪ੍ਰੋਗਰਾਮ ਹੈਗਾ ਕਿ ਡਿਪਟੀ ਸੀਐਮ ਸਾਹਿਬ ਇਹਦੇ ਵਿੱਚ ਸਫ਼ਰ ਕਰਨਗੇ। ਅ, ਉਹ ਇਹ ਇਹ ਕੱਲ ਜਦੋਂ ਫਲੈਗ ਆਫ ਕਰਨਗੇ ਤੇ ਫਿਰ ਅ, ਉਹਨਾਂ ਨੂੰ ਦੇਖ ਲਿਓ ਜੇ ਤੁਸੀਂ।
ਇੱਕ ਜਿਹੜਾ ਇਸ ਦੀ ਸ਼ੇਪ ਤੇ ਇਹ ਵੀ ਸਵਾਲ ਖੜੇ ਕੀਤੇ ਜਾ ਰਹੇ ਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਇਸ ਨੂੰ ਵਿਦੇਸ਼ ਦੇ ਵਿੱਚ ਤਿਆਰ ਕੀਤਾ ਗਿਆ, ਪਰ ਕੁਝ ਲੀਡਰਸ ਜਾਂ ਫਿਰ ਸੋਸ਼ਲ ਮੀਡੀਆ ਤੇ ਇਹ ਚਰਚਾ ਹੈ ਕਿ ਇਸ ਨੂੰ ਭਾਰਤ ਦੇ ਵਿੱਚ ਹੀ ਤਿਆਰ ਕੀਤਾ ਗਿਆ ਔਰ ਦੂਸਰੀ ਚੀਜ਼ ਇਸ ਦਾ ਜੋ ਕਿਰਾਇਆ ਹੈ ਉਹ ਕਾਫੀ ਜ਼ਿਆਦਾ ਰੱਖਿਆ ਗਿਆ, ਇਸ ਪਿੱਛੇ ਕੀ ਕਾਰਨ?
ਇਵੇਂ ਹੈ ਜੀ, ਇਹ ਅ, ਹਵਾਈ ਦੇ ਵਿੱਚ ਤਿਆਰ ਕੀਤੀ ਗਈ ਹੈ। ਉੱਥੋਂ ਇਹ ਅ, ਇਹਨੂੰ ਇਨ ਪਾਰਟਸ ਲੈ ਕੇ ਆਇਆ ਅ, ਆਇਆ ਗਿਆ ਹੈ। ਗੋਆ ਆ ਕੇ ਜਿਹੜੀ ਸਰਕਾਰ ਦੀ ਉੱਥੇ ਸ਼ਿਪਯਾਰਡ ਹੈ, ਉੱਥੋਂ ਅ, ਉੱਥੇ ਤਿਆਰ ਕੀਤਾ ਗਿਆ ਹੈ। ਤਾਂ ਇਹ ਨੌਕਡਾਊਨ ਕੰਡੀਸ਼ਨ ਚ ਆਈ ਹੈ। ਜਿਹੜੀ ਵੈਲਡਿੰਗ ਹੋਈ ਹੈ, ਉਹ ਇੱਥੇ ਹੋਈ ਹੈ।
ਤੇ ਸਰ, ਜਿਹੜਾ ਕਿਰਾਏ ਦੀ ਗੱਲ ਕਹੀ ਜਾ ਰਹੀ ਹੈ ਕਿ ਜ਼ਿਆਦਾ ਹੈ, ਉਸ ਤੇ ਕੋਈ ਵਿਚਾਰ ਕੀਤਾ ਜਾ ਸਕਦਾ ਜਾਂ ਉਸ ਦੇ ਵਿੱਚ ਕੀ ਕੀ ਲੋਕਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ?
ਇਵੇਂ ਹੈ ਜੀ, ਜਿਹੜਾ ਕਿਰਾਇਆ ਹੈ, ਇਹ ਜਿਹੜਾ ਇਹਦੇ ਤੇ ਆਪਰੇਟਿੰਗ ਕਾਸਟ ਆ ਰਿਹਾ ਹੈ, ਅ, ਉਹਨੂੰ ਮੱਦੇ ਨਜ਼ਰ ਰੱਖ ਕੇ ਕੀ- ਕੀਤਾ ਹੋਇਆ ਹੈ। ਬਟ ਇਹ ਪੀਪੀਪੀ ਮੋਡ ਤੇ ਹੈਗੀ ਹੈ, ਪ੍ਰਾਈਵੇਟ ਕੰਸੈਸ਼ਨੇਅਰ ਹੈ, ਉਹ ਇਹਨੂੰ ਸਸਤਾ ਵੀ ਕਰ ਸਕਦਾ ਹੈ ਜੇ ਕੋਈ ਬੈਠੂਗਾ ਨਹੀਂ। ਇਹ ਮੇਨ ਚੀਜ਼ matter of demand and supply ਹੈ।
ਸ਼ੁਕਰੀਆ। ਇਹ ਹਨ ਨਵਜੋਤਪਾਲ ਸਿੰਘ ਰੰਧਾਵਾ। ਇਹਨਾਂ ਦਾ ਕਹਿਣਾ ਹੈ ਕਿ ਜੋ ਬੱਸ ਦੇ ਵਿੱਚ ਬੈਠ ਕੇ ਝੀਲ ਦਾ ਸਫ਼ਰ ਸੀ, ਉਹ ਇੱਕ ਅਨੋਖਾ ਅਨੁਭਵ ਸੀ ਔਰ ਲੋਕਾਂ ਵਾਸਤੇ ਵੀ ਇੱਕ ਕਾਫੀ ਰੋਮਾਂਚਕ ਇਹ ਸਫ਼ਰ ਸਾਬਿਤ ਹੋਏਗਾ।